ਨਿਰਧਨ ਆਦਰ ਕੋਈ ਨ ਦੇ, ਲਾਖ ਜਤਨ ਕਰੈ ਉਹ ਚਿੱਤ ਨ ਧਰੇ। ਰਹਾਉ।
ਹਾਂ, ਨਿਰਧਨ
ਆਦਰ ਕੋਈ ਨ ਦੇ।
ਆਦਰ ਕੋਈ ਨਾ ਦੇ। ਜਿਹੜੇ ਨਿਰਧਨ ਗਿਆਨਹੀਨ, ਨਿਰਧਨ ਨੂੰ ਅਸੀਂ ਗਿਆਨਹੀਨ ਕਹਾਂਗੇ। ਸੰਸਾਰ ਦੀ ਗੱਲ ਹੈ, ਸੰਸਾਰ ਦੇ ਵੀ ਜਿਹੜੀ ਗੱਲ ਸੱਚ ਹੈ, ਨਿਰਾਕਾਰ ਦੇ ਵੀ ਘੱਟ ਸੱਚ ਹੈ ਉਹ ਗੱਲ। ਜਿਹਨੂੰ ਆਪਣੇ ਆਤਮ ਗਿਆਨੀ ਨਹੀਂ ਹੈ ਜਿਹੜਾ, ਉਹ ਨਿਰਧਨ। ਤੇ ਕਬੀਰ ਕਹਿੰਦਾ ਵੀ ਨਿਰਧਨ ਅਸੀਂ ਕਿਹਨੂੰ ਮੰਨਦੇ ਹਾਂ? ਜਿਹਦੇ ਕੋਲ ਨਾਮ ਨਹੀਂ ਹੈ। ਗੁਰਬਾਣੀ ਨਿਰਧਨ ਉਹਨੂੰ ਮੰਨਦੀ ਹੈ ਜਿਹਦੇ ਕੋਲ ਨਾਮ ਨਹੀਂ ਹੈ। ਕਹੇ ਕਬੀਰ ਨਿਰਧਨ ਹੈ ਸੋਈ ਜਾ ਕੇ ਹਿਰਦੇ ਨਾਮ ਨ ਹੋਈ। ਜਿਹਦੇ ਕੋਲ ਨਾਮ ਨਹੀਂ ਹੈ ਉਹ ਨਿਰਧਨ। ਨਾਮ ਧਨ, ਕਿਉਂਕਿ ਗਿਆਨੀਆਂ ਦਾ ਧਨ ਨਾਮ ਹੈ।
ਨਾਮ ਹੈ।
ਜਿਹੜੇ ਗਿਆਨਵਾਨ ਨੇ, ਗੁਰਮੁਖ ਨੇ, ਉਹਨਾਂ ਦਾ ਧਨ ਨਾਮ ਹੁੰਦਾ। ਜਿਹਦੇ ਕੋਲ ਨਾਮ ਹੈ ਨਹੀਂ ਉਹ ਨਿਰਧਨ। ਕਿੱਡਾ ਹੀ ਕੋਈ ਸੰਤ ਹੈ, ਜੇ ਤਤ ਗਿਆਨ ਹੈ ਨਹੀਂ ਤਾਂ ਨਿਰਧਨ। ਸੰਸਾਰੀ ਦਾ ਜਿੰਨਾ ਮਰਜ਼ੀ ਹੋਵੇ ਉਹਦੇ ਉਹਦੇ ਕੋਲ। ਸੰਸਾਰੀ ਵੀ ਜਿਹੜੇ ਨਿਰਧਨ ਹੁੰਦੇ ਨੇ, ਸੰਸਾਰ ਦੇ ਵਿੱਚ ਧਨ ਨਹੀਂ ਹੁੰਦਾ, ਜਿਵੇਂ ਉਹਦੀ ਇੱਜ਼ਤ ਨਹੀਂ ਹੈ, ਐਵੇਂ ਜਾ ਕੇ ਨਿਰਾਕਾਰ ਦੇ ਦੇਸ਼ ਵਿੱਚ ਇਹ ਬੜੇ ਬੜੇ ਜਿਹੜੇ ਸੰਤ ਨੇ, ਬੜੇ ਬੜੇ ਰਾਜੇ ਨੇ, ਜੇ ਤਤ ਗਿਆਨ ਤੇ ਆਤਮ ਗਿਆਨ ਤੇ ਸਖਣੇ ਨੇ, ਇਹਨਾਂ ਨੂੰ ਆਦਰ ਕਿਸੇ ਨੇ ਨਹੀਂ ਦੇਣਾ। ਜੇ ਜੁਗ ਚਾਰੇ ਆਰਜਾ ਹੋਰ ਦੁਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ।
ਹੋਰ ਦੱਸੋ।
ਚੰਗਾ ਨਾਮ ਰਖਾਏ ਕੇ, ਚੰਗਾ ਨਾਮ ਦਾ ਚੰਗਾ ਜਸ ਹੋਵੇ ਸੰਸਾਰ ਚ ਉਹਦਾ। ਜਸ ਕੀਰਤੀ ਜਗ ਲੈ, ਚੰਗੇ ਕੰਮ ਕਰੇ, ਸਾਰਾ ਸੰਸਾਰ ਜਸ ਕੀਰਤੀ ਕਰੇ। ਜੇ ਤਿਸ ਨਜ਼ਰ ਨਾ ਆਵੇ, ਬਾਤ ਨੂੰ ਪੁੱਛੇ। ਜੇ ਆਤਮ ਗਿਆਨੀ ਨਹੀਂ, ਆਤਮਦਰਸ਼ੀ ਨਹੀਂ ਹੈ, ਕੋਈ ਨਹੀਂ ਪੁੱਛਦਾ ਉਹਨੂੰ। ਇਹ ਤਾਂ ਪ੍ਰਚਾਰ ਹੀ ਸਾਰੀਆਂ ਮੱਤਾਂ ਇੱਥੇ ਹੀ ਕਰ ਰਹੀਆਂ ਨੇ, ਜਿਹੜਾ ਇਹਦੇ ਵਿੱਚ ਸਾਰੀ ਦੁਨੀਆ ਉਹਦੇ ਨਾਲ ਚੱਲਦੀ ਹੈ, ਸਾਰੀ ਦੁਨੀਆ ਉਹਦਾ ਜਸ ਕਰਦੀ ਹੈ। ਇੰਨਾ ਚੰਗਾ ਆਦਮੀ ਵੀ ਹੋਵੇ, ਇੱਥੇ ਤੱਕ ਤਾਂ ਸਾਰੀਆਂ ਮੱਤਾਂ ਹੀ ਪ੍ਰਚਾਰ ਕਰਦੀਆਂ ਨੇ। ਇਹਨੂੰ ਤਾਂ ਦੇਵਤਾ ਕਹਿੰਦੀਆਂ ਨੇ ਮੱਤਾਂ, ਗੁਰਬਾਣੀ ਕਹਿੰਦੀ ਉਹਨੂੰ ਕੋਈ ਨਹੀਂ ਪੁੱਛਦਾ ਸੰਸਾਰ ਜਾ ਕੇ। ਆ ਜਿਹੜੇ ਸੰਤ ਕਰਦੇ ਫਿਰਦੇ ਨੇ, ਕੀ ਕਰਦੇ ਫਿਰਦੇ ਨੇ, ਇਹਨਾਂ ਨੂੰ ਨਹੀਂ ਕੋਈ ਪੁੱਛਦਾ। ਜੇ ਸਾਰਾ ਸੰਸਾਰ ਵੀ ਤੁਹਾਡੇ ਜੈ ਜੈਕਾਰ ਕਰੇ, ਉੱਥੇ ਨਹੀਂ, ਸਾਰਾ ਸੰਸਾਰ ਵਿਰੋਧੀ ਹੋਵੇ ਗੁਰਮੁਖ ਦਾ ਪਿਆ ਹੋਵੇ, ਸੰਸਾਰ ਨੂੰ ਨਹੀਂ ਕੋਈ ਪੁੱਛਦਾ ਹੈ। ਸੰਸਾਰ ਕੀ ਕਹਿੰਦਾ, ਕੀ ਸੋਚਦਾ, ਇਸ ਗੱਲ ਦੀ ਸੱਚਖੰਡ 'ਚ ਕੋਈ ਪਰਵਾਹ ਨਹੀਂ ਹੈ। ਇਸ ਕਰਕੇ ਗੁਰਮੁਖ ਸੰਸਾਰ ਦੀ ਪਰਵਾਹ ਨਹੀਂ ਕਰਦੇ, ਸੰਸਾਰ ਦੀ ਨਹੀਂ ਪਰਵਾਹ ਕਰਦੇ।